ਤਾਂ DrManmohanSingh ਹੋਣਾ ਦੇ ਅੰਤਿਮ ਸੰਸਕਾਰ ਦੇ ਉੱਪਰ ਵਿਵਾਦ ਛਿੜ ਗਿਆ। ਜੀ ਹਾਂ, ਦੱਸ ਦਈਏ ਕਿ ਜਗ੍ਹਾ ਨੂੰ ਲੈ ਕੇ ਵਿਵਾਦ ਹੋਇਆ ਕਿ ਅੰਤਿਮ ਸੰਸਕਾਰ ਕਿਹੜੀ ਜਗ੍ਹਾ ਤੇ ਹੋਣਾ ਚਾਹੀਦਾ। ਦੱਸ ਦਈਏ ਕਿ ਬੀਜੇਪੀ ਦੇ ਵੱਲੋਂ ਇੱਕ ਲੈਟਰ ਜਾਰੀ ਕੀਤਾ ਜਾਂਦਾ ਹੈ ਕੱਲ ਕਿ 11:45 ਤੇ ਜਿਹੜਾ ਹੈਗਾ DrManmohanSingh ਹੋਣਾ ਦਾ ਅੰਤਿਮ ਸੰਸਕਾਰ ਹੋਏਗਾ। ਤਾਂ ਉਸ ਤੋਂ ਬਾਅਦ ਲਗਾਤਾਰ ਇਹ ਵਿਵਾਦ ਛਿੜਦਾ ਹੈ ਕਿ ਉਹਨਾਂ ਦੀ ਮੈਮੋਰੀਅਲ ਕਿੱਥੇ ਬਣਾਈ ਜਾਵੇ। ਤਾਂ ਕਾਂਗਰਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਸੇ ਜਗ੍ਹਾ ਦੇ ਉੱਪਰ ਸੰਸਕਾਰ ਕੀਤਾ ਜਾਵੇ ਜਿੱਥੇ ਉਹਨਾਂ ਦੇ ਲਈ ਕੋਈ ਮੈਮੋਰੀਅਲ ਬਣ ਸਕੇ। ਔਰ ਨਾਲ ਹੀ ਮੱਲਿਕਾਰਜੁਨ ਖੜਗੇ ਹੋਣਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੂੰ ਲੈਟਰ ਵੀ ਲਿਖਿਆ ਤੇ ਉਹਨਾਂ ਦਾ ਦਖਲ ਮੰਗਿਆ ਕਿ DrManmohanSingh ਹੋਣਾ ਦੇ ਲਈ ਇੱਕ ਖਾਸ ਜਗ੍ਹਾ ਦਾ ਐਲਾਨ ਕੀਤਾ ਜਾਵੇ, ਕੋਈ ਖਾਸ ਜਗ੍ਹਾ ਚੁਣੀ ਜਾਵੇ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਏ ਤੇ ਉੱਥੇ ਉਹਨਾਂ ਦੀ ਬਾਅਦ ਦੇ ਵਿੱਚ ਮੈਮੋਰੀਅਲ ਬਣ ਸਕੇ। ਤਾਂ ਦੱਸ ਦਈਏ ਕਿ ਸਭ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾ ਦੀ ਵੀ ਐਂਟਰੀ ਹੋਈ ਹੈ। ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਇਹ ਗੱਲ ਦਾ ਜਿਹੜਾ ਸ਼ੱਕ ਜਤਾਇਆ। ਉਹਨਾਂ ਨੇ ਕਿਹਾ ਹੈ ਕਿ ਮਾਈਨੋਰਟੀ ਨੂੰ ਲੈ ਕੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜਾ ਉਹ ਸਹੀ ਨਹੀਂ ਕਰ ਰਹੀ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ DrManmohanSingh ਹੋਣਾ ਦੇ ਲਈ ਅੰਤਿਮ ਸੰਸਕਾਰ ਦੇ ਲਈ ਇੱਕ ਜਗ੍ਹਾ ਜਿਹੜੀ ਅਲੱਗ ਅਲਾਟ ਹੋਣੀ ਚਾਹੀਦੀ ਹੈ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਏ ਤੇ ਉੱਥੇ ਉਹਨਾਂ ਦੀ ਬਾਅਦ ਦੇ ਵਿੱਚ ਮੈਮੋਰੀਅਲ ਬਣ ਸਕੇ। ਤਾਂ ਦੱਸ ਦਈਏ ਕਿ ਬਹੁਤ ਸਾਰੇ ਵੱਡੇ ਵੱਡੇ ਜਿਹੜੇ ਲੀਡਰ ਨੇ, ਜਦੋਂ ਇਤਿਹਾਸ ਦੇ ਵਿੱਚ ਉਹਨਾਂ ਦੀ ਕਹਾਂਗੇ ਕਿ ਐਕਸਪਾਇਰ ਹੋਏ ਨੇ, ਜਦੋਂ ਉਹਨਾਂ ਦੀ ਮੌਤ ਹੋਈ ਹੈ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਲਈ ਇੱਕ ਅਲੱਗ ਜਗ੍ਹਾ ਬਣਾਈ ਹੋਈ ਹੈ। ਚਾਹੇ ਉਹ ਜੇ ਗੱਲ ਕਰੀਏ ਜਵਾਹਰ ਲਾਲ ਨਹਿਰੂ ਲਗਾ ਲਓ ਜਾਂ ਫਿਰ ਡਾਕਟਰ ਜਾਂ ਫਿਰ ਉਸ ਤੋਂ ਬਾਅਦ ਮਹਾਤਮਾ ਗਾਂਧੀ ਲਗਾ ਲਓ, ਤਾਂ ਉਸੇ ਤਰਜ਼ ਦੇ ਉੱਪਰ ਹੁਣ ਕਾਂਗਰਸ ਨੇ ਮੰਗ ਚੁੱਕੀ। ਉਹਨਾਂ ਨੇ ਕਿਹਾ ਕਿ DrManmohanSingh ਕੋਈ ਆਮ ਇਨਸਾਨ ਨਹੀਂ ਸਨ, ਉਹਨਾਂ ਨੇ ਦੇਸ਼ ਦੇ ਲਈ ਬਹੁਤ ਸਾਰਾ ਕੁਝ ਕੀਤਾ, ਉਹਨਾਂ ਨੇ ਦੇਸ਼ ਨੂੰ ਮੰਦੀ ਚੋਂ ਕੱਢਿਆ ਔਰ ਉਹ ਮਾਈਨੋਰਟੀ ਨੂੰ ਰਿਪਰੈਜ਼ੈਂਟ ਕਰਨ ਵਾਲੇ ਪਹਿਲੇ ਪ੍ਰਧਾਨ ਮੰਤਰੀ ਹੋਏ ਨੇ, ਪਹਿਲੇ ਸਿੱਖ ਪ੍ਰਧਾਨ ਮੰਤਰੀ ਹੋਏ ਨੇ ਔਰ ਉਹਨਾਂ ਦੇ ਲਈ ਜਗ੍ਹਾ ਇੱਕ ਖਾਸ ਅਲੋਟ ਹੋਣੀ ਚਾਹੀਦੀ ਹੈ ਔਰ ਉੱਥੇ ਉਹਨਾਂ ਦਾ ਬਾਅਦ ਦੇ ਵਿੱਚ ਮੈਮੋਰੀਅਲ ਬਣਨਾ ਚਾਹੀਦਾ। ਪਰ ਬੀਜੇਪੀ ਨੇ ਨਿਗਮ ਬੋਧ ਘਾਟ ਦਿੱਲੀ ਦੇ ਵਿੱਚ ਉੱਥੇ 11 ਵਜੇ ਦੇ ਕਰੀਬ ਅੰਤਿਮ ਸੰਸਕਾਰ ਦੇ ਲਈ ਜਿਹੜਾ ਇੱਕ ਲੈਟਰ ਜਾਰੀ ਕੀਤਾ ਔਰ ਨਿਗਮ ਬੋਧ ਘਾਟ ਦੇ ਵਿੱਚ ਕਿਹਾ ਕਿ ਅੰਤਿਮ ਸੰਸਕਾਰ ਹੋਏਗਾ। ਪਰ ਦੂਜੇ ਪਾਸੇ ਕਾਂਗਰਸ ਦੇ ਜੈ ਰਾਮ ਰਮੇਸ਼ ਉਹਨਾਂ ਨੇ ਵੀ ਕਿਹਾ ਕਿ ਕੀ ਇੱਕ ਜਗ੍ਹਾ ਨਹੀਂ ਲੱਭ ਸਕੀ ਕੇਂਦਰ ਸਰਕਾਰ, DrManmohanSingh ਹੋਣਾ ਦੀ ਜਿਹੜਾ ਇਹ ਬੇਅਦਬੀ ਹੈ ਇੱਕ ਹਿਸਾਬ ਦੇ ਨਾਲ, ਅਜਿਹਾ ਜਿਹੜਾ ਜੈ ਰਾਮ ਰਮੇਸ਼ ਉਹਨਾਂ ਨੇ ਕਿਹਾ। ਤਾਂ ਦੱਸ ਦਈਏ ਕਿ ਹੁਣ ਜਿਹੜਾ ਇਸ ਗੱਲ ਦੇ ਉੱਪਰ ਵਿਵਾਦ ਛਿੜਿਆ ਕਿ ਆਖਰਕਾਰ ਸੰਸਕਾਰ ਕਿੱਥੇ ਹੋਵੇ। ਤਾਂ ਲੈਟਰ ਵੀ ਲਿਖਿਆ ਗਿਆ ਖੜਗੇ ਹੋਣਾ ਦੇ ਵੱਲੋਂ ਤੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਦਖਲ ਮੰਗਿਆ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਪੇਜ ਦੇ ਉੱਪਰ ਵੀ ਇਹ ਪੋਸਟ ਪਈ ਹੈ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਜਿਹੜਾ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਔਰ ਉਹਨਾਂ ਦੇ ਵਿੱਚ ਲਿਖਿਆ ਗਿਆ ਕਿ ਮਾਈਨੋਰਟੀ ਨੂੰ ਰਿਪਰੈਜ਼ੈਂਟ ਕਰਦੇ ਸੀ, ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਸੀ DrManmohanSingh, ਕਾਫੀ ਜ਼ਿਆਦਾ ਐਜੂਕੇਟਡ ਸੀ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਜਿਹੜਾ ਅਰਥ ਸ਼ਾਸਤਰੀ ਦਾ ਸਿੱਕਾ ਚੱਲਦਾ ਸੀ ਤੇ ਉਹਨਾਂ ਦੇ ਲਈ ਇੱਕ ਖਾਸ ਜਗ੍ਹਾ ਅਲਾਟ ਹੋਣੀ ਜ਼ਰੂਰੀ ਹੈ। ਜੇ ਬੀਜੇਪੀ ਅਜਿਹਾ ਨਹੀਂ ਕਰਦੀ ਤਾਂ ਇਹ ਮੰਦਭਾਗੀ ਗੱਲ ਹੈ। ਇਹ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਮਾਈਨੋਰਟੀ ਨੂੰ ਕਿਤੇ ਨਾ ਕਿਤੇ ਜਿਹੜਾ ਨੈਗਲੈਕਟ ਕੀਤਾ ਗਿਆ, ਮਾਈਨੋਰਿਟੀ ਨੂੰ ਕਿਤੇ ਨਾ ਕਿਤੇ ਇਗਨੋਰ ਕੀਤਾ ਗਿਆ ਹੈਗਾ। ਤਾਂ ਇਹ ਚੀਜ਼ਾਂ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਵੀ ਕਾਂਗਰਸ ਦਾ ਸਮਰਥਨ ਜਿਹੜਾ ਇੱਥੇ ਕਾਂਗਰਸ ਨੂੰ ਸਮਰਥਨ ਦਿੱਤਾ, ਐਂਡੋਰਸ ਕਰਿਆ ਉਹਨਾਂ ਨੇ ਕਾਂਗਰਸ ਦੀ ਇਸ ਮੰਗ ਨੂੰ ਕਿ ਇਹ ਜਿਹੜੀ ਮੰਗ ਹੈ ਕਾਂਗਰਸ ਦੀ ਉਹ ਜਾਇਜ਼ ਹੈ। ਡਾਕਟਰ ਮਨਮੋਹਨ ਸਿੰਘ ਹੋਣਾ ਦਾ ਅੰਤਿਮ ਸੰਸਕਾਰ ਇੱਕ ਅਲੱਗ, ਇੱਕ ਵਿਸ਼ੇਸ਼ ਜਗ੍ਹਾ ਤੇ ਹੋਣਾ ਚਾਹੀਦਾ ਔਰ ਉਹ ਵਿਸ਼ੇਸ਼ ਜਗ੍ਹਾ ਤੇ ਬਾਅਦ ਦੇ ਵਿੱਚ ਮਨਮੋਹਨ ਸਿੰਘ ਹੋਣਾ ਦੀ ਕੋਈ ਮੈਮੋਰੀਅਲ ਜਿਹੜੀ ਹੈ ਉਹ ਬਣਨੀ ਚਾਹੀਦੀ।